ਅੱਜ ਨਾ ਆਪਾਂ ਇੱਕ ਗੱਲ ਕਰਾਂਗੇ ਇੱਕ ਰਾਜੇ ਬਾਰੇ। ਉਹ ਰਾਣੀ ਨੂੰ ਇੱਕ ਬਿਮਾਰੀ ਹੁੰਦੀ ਆ। ਉਹ ਰਾਜਾ ਹੁੰਦਾ ਨਾ ਜਿਹੜਾ, ਉਹ ਰਾਜ ਦਾ, ਉਹ ਆਪਦੀ ਰਾਣੀ ਨੂੰ ਅੰਦਰ ਨਹੀਂ ਰੱਖ ਸਕਦਾ। ਉਸ ਉਹਨੂੰ ਆਪਦੇ ਰਾਜ ਤੋਂ ਬਾਹਰੇ ਰੱਖਣਾ ਪੈਂਦਾ ਉਹਨੂੰ। ਉਹ ਆਪਦੇ ਖੇਤਾਂ ਵਿੱਚ ਇਸ ਬਿਮਾਰੀ ਦਾ ਇਲਾਜ ਵੀ ਬਣਵਾਉਂਦਾ ਹੁੰਦਾ ਰਾਜਾ। ਤੇ ਉਹ ਰਾਜ 'ਚ ਕਹਿੰਦੇ ਵੀ ਕਿਸੇ ਵੀ ਬਿਮਾਰੀ ਦਾ ਇਲਾਜ ਹੋ ਸਕਦਾ। ਹਕੀਮ ਉੱਥੇ ਹੀ ਪਿੰਡ ਤੋਂ ਬਾਹਰ ਉਹਨੂੰ ਦਵਾਈ ਦੇ ਕੇ ਚਲਾ ਜਾਂਦਾ। ਉੱਥੇ ਇੱਕ ਚਿੜੀ ਰਹਿੰਦੀ ਹੁੰਦੀ ਆ ਦਰਖਤ ਦੇ ਉੱਤੇ। ਉੱਥੇ ਜੋ ਆਂਡੇ ਨਿਕਲ ਆਉਂਦੇ ਆ, ਬੱਚੇ ਨਿਕਲ ਆਉਂਦੇ ਆ ਉਹਦੇ ਚੋਂ। ਤੇ ਚਿੜੀ ਇੱਕ ਦਿਨ ਨਾ ਗਿਰਨ ਵਾਲੀ ਹੁੰਦੀ ਆ, ਗਿਰ ਚੁੱਕੀ ਹੁੰਦੀ ਆ। ਰਾਣੀ ਬੜਾ ਅਫਸੋਸ ਕਰਦੀ ਆ ਕਿ ਹਾਂ, ਇਹ ਰਾਣੀ ਮੇਰੇ ਤੋਂ ਬਿਨਾਂ ਤਾਂ ਰਾਜ ਭਾਗ ਖਰਾਬ ਹੋ ਜਾਊਗਾ। ਤੇ ਥੋੜ੍ਹੇ ਟਾਈਮ ਬਾਅਦ ਇਹ ਨਾ ਜਦੋਂ ਉਹ ਚਿੜੀ ਮਰ ਜਾਂਦੀ ਆ, ਥੋੜ੍ਹੇ ਟਾਈਮ ਬਾਅਦ ਇਹ ਉਹ ਹੋਰ ਚਿੜੀ ਲਿਆਉਂਦਾ। ਬੱਚੇ ਜਿਹੜੇ ਉਹਦੇ ਮਤਲਬ ਚੂਚੇ ਬੱਚੇ ਨੇ ਰਹਿੰਦੇ ਹੁੰਦੇ ਆ, ਉਹ ਉਹਨੂੰ ਮਾਂ ਸਮਝਣ ਲੱਗ ਜਾਂਦੇ ਆ। ਉਹ ਬੜਾ ਅਫਸੋਸ ਕਰਦੀ ਆ ਕਿ ਬੱਚੇ ਮੇਰੇ ਇਹ ਆਪਦੇ ਨਾਲ ਰੱਖੀ ਫਿਰਦੀ ਆ। ਉਹ ਬੜਾ ਦੁਖੀ ਹੁੰਦੀ ਆ। ਉਹ ਕੀ ਕਰਦੀ ਆ, ਉਹਨੂੰ ਧੱਕਾ ਜੋ ਪਖੜਾ ਨਹੀਂ ਹੁੰਦਾ ਆਪਣਾ, ਪਖੜੇ ਦਾ ਚਾਰਾ ਉਹਨੂੰ ਖਵਾਉਂਦੀ ਆ ਉਹ ਬੱਚਿਆਂ ਨੂੰ ਆਪਦਿਆਂ ਨੂੰ। ਤੇ ਥੋੜ੍ਹੇ ਟਾਈਮ ਬਾਅਦ ਨਾ ਬੱਚੇ ਮਰ ਜਾਂਦੇ ਆ। ਰਾਣੀ ਪਈ ਪਈ ਬੜਾ ਸੋਚਦੀ ਆ ਕਿ ਜਿਹੜੇ ਚਿੜੀ ਦੇ ਆਂਡੇ ਸੀ ਉਹ ਬੜੀ ਛੇਤੀ ਮਰੇ, ਤੇ ਚਿੜਾ ਹੋਰ ਉਹ ਆਪਦੇ 'ਤੇ ਲਾ ਕੇ ਬਹਿ ਜਾਂਦੀ ਆ ਕਿ ਜੇ ਮੈਂ ਮਰ ਗਈ ਤਾਂ ਰਾਜਾ ਹੋਰ ਚਿੜੀ ਲੈ ਆਹ ਚਿੜੀ ਲੈ ਆਊਗਾ, ਰਾਣੀ ਲੈ ਆਊਗਾ। ਤੇ ਰਾਜੇ ਨੂੰ ਪਤਾ ਲੱਗ ਜਾਂਦਾ ਕਿ ਇਹ ਬਹੁਤਾ ਚਿਰ ਬਚਦੀ ਨਹੀਂ ਹੁਣ ਰਾਣੀ। ਰਾਣੀ ਦਾ ਜਦੋਂ ਅਖੀਰਲਾ ਸਮਾਂ ਆਉਂਦਾ ਤੇ ਉਹ ਕਹਿੰਦਾ ਮੈਂ, ਰਾਣੀ ਕਹਿੰਦੀ ਮੈਂ ਤੇਰੇ ਤੋਂ ਇੱਕ ਵਚਨ ਲੈਣਾ ਚਾਹੁੰਦੀ ਹਾਂ। ਕਹਿੰਦੀ ਮੈਂ ਆਪਦੇ ਬੱਚਿਆਂ ਦਾ ਹਾਲ ਦੇਖਿਆ, ਜਦੋਂ ਉਹਨਾਂ ਦੀ ਜਵਾਨੀ ਹੁੰਦੀ ਆ ਤੇ ਉਹ ਬੜਾ ਟਾਈਮ ਗੁਜ਼ਾਰਦੀ ਆ, ਬੜਾ ਟਾਈਮ ਉਹਦੇ ਨਾਲ ਰਹਿੰਦੀ ਆ, ਉਹਦਾ ਸਾਰਾ ਬੁਢੇਪਾ ਉਸਨੇ ਹੀ ਹੰਢਾਇਆ ਹੁੰਦਾ। ਤੇ ਉਸਦੇ ਦੋ ਬੱਚੇ ਹੁੰਦੇ ਆ, ਇੱਕ ਰੂਪ ਇੱਕ ਬਸੰਤ। ਰਾਣੀ ਰਾਜੇ ਨੂੰ ਕਹਿੰਦੀ ਆ, ਕਹਿੰਦੀ ਜਦੋਂ ਮੈਂ ਮਰ ਗਈ ਵੀ ਤੂੰ ਇੱਕ ਮੈਨੂੰ ਵਚਨ ਦੇ ਵੀ ਮੇਰੇ ਮਰਨ ਤੋਂ ਬਾਅਦ ਤੂੰ ਦੂਜਾ ਵਿਆਹ ਨਹੀਂ ਕਰਾਂਗਾ। ਹੁਣ ਰਾਜਾ ਕਹਿੰਦਾ ਸੋਚਦਾ, ਰਾਜਾ ਸੋਚਦਾ ਵੀ ਬੜੀ ਮੁਸ਼ਕਲ ਹੋਈ ਯਾਰ, ਪਰ ਮਰਦੀ ਨੂੰ ਇੱਕ ਵਚਨ ਦੇ ਦਿੰਦਾ ਰਾਜਾ। ਰਾਜਾ ਕਹਿੰਦਾ ਵੀ ਚਲੋ ਆਖਰੀ ਸਾਹਾਂ ਤੇ ਆ, ਤੇ ਉਹ ਇਸ ਨੂੰ ਵਚਨ ਦੇ ਦਿੰਦਾ ਰਾਣੀ ਨੂੰ।
ਬੜਾ ਵਿਰਲਾਪ ਕਰਦੇ ਉਸਦੇ ਬੱਚੇ, ਉਸਦੇ ਬਾਰੇ ਸੋਚਦੇ ਆ ਜਦੋਂ ਉਹ ਮਰਨ ਦੇ ਕੰਢੇ ਪਈ ਹੁੰਦੀ ਆ। ਉਹ ਸੋਚਦਾ ਕਿ ਵੀ ਫਿਰ ਜਦੋਂ ਦੋ ਜਾਂ ਤਿੰਨ ਸਾਲ ਲੰਘ ਜਾਂਦੇ ਆ, ਉਹਦੇ ਮਤਲਬ ਵੀ ਜਿਹੜੇ ਰਾਜੇ ਦੇ ਸਲਾਹਕਾਰ ਹੁੰਦੇ ਆ, ਉਹ ਦੱਸਣ ਲੱਗ ਜਾਂਦੇ ਆ, ਜਦੋਂ ਬੱਚੇ ਵੀ ਜਵਾਨ ਹੋ ਜਾਂਦੇ ਆ, ਅਤੇ ਉਹ ਉਹਨੂੰ ਸਲਾਹ ਦਿੰਦੇ ਆ ਰਾਜੇ ਨੂੰ ਕਿ ਤੇਰੀ ਤਾਂ ਸਾਰੀ ਉਮਰ ਪਈ ਆ ਹਲੇ, ਤੂੰ ਕੀ ਕਰੇਂਗਾ, ਤੇਰੇ ਕੋਲ ਤਾਂ ਕੋਈ ਦੌਲਤ ਦੀ ਕਮੀ ਹੈ ਨਹੀਂ, ਸਾਰਾ ਪੈਸਾ ਹੀ ਪੈਸਾ ਉਹਦੇ ਕੋਲ ਤਾਂ। ਰਾਜਾ ਕਹਿੰਦਾ ਵੀ ਨਹੀਂ ਯਾਰ, ਵੀ ਮੈਂ ਆਪਦੀ ਘਰ ਵਾਲੀ ਨੂੰ ਵਚਨ ਦਿੱਤਾ, ਮੈਂ ਉਹਨੂੰ ਉੱਪਰ ਜਾ ਕੇ ਕੀ ਵਚਨ ਦਾ ਜਵਾਬ ਦਊਂਗਾ, ਮੈਂ ਉਹਨੂੰ ਵਚਨ ਦਿੱਤਾ। ਸੰਤਰੀ ਉਹਨੂੰ ਕਹਿੰਦੇ ਵੀ ਤੂੰ ਕਾਹਦਾ ਕੀ ਸੋਚ ਰਿਹਾ ਹੁਣ, ਕਿ ਤੂੰ ਉਹਨੂੰ ਕਿਹੜਾ ਵਚਨ ਦਿੱਤਾ, ਕੀ ਪੁਗਾਉਣਾ, ਕਿ ਤੂੰ ਆਪਣੀ ਖੁਸ਼ੀ ਦੇਖ, ਤੂੰ ਆਪਦੇ ਬਾਰੇ ਸੋਚ ਅਤੇ ਬਚਨ ਬਚਨ ਦਾ ਬਾਅਦ 'ਚ ਸੋਚਾਂਗੇ। ਰਾਜਾ ਵੀ ਸੋਚਦਾ ਵੀ ਮੈਨੂੰ ਵੀ ਠੀਕ ਲੱਗਦੀ ਹੈ ਗੱਲ, ਵੀ ਮੈਂ ਵੀ ਵਿਆਹ ਕਰਾ ਹੀ ਲੈਂਦਾ। ਰਾਜਾ ਫਿਰ ਵਿਆਹ ਕਰਾ ਲੈਂਦਾ। ਰਾਜੇ ਦੀ ਉਮਰ ਖਾਸੀ ਪਈ ਹੁੰਦੀ ਆ, ਜੇ ਨਾ ਵਿਆਹ ਕਰਾਉਂਦਾ ਤਾਂ ਉਹ ਜਵਾਨ ਹੁੰਦਾ ਹੁਣ ਤੱਕ। ਰਾਜਾ ਪੂਰਾ ਖੁਸ਼ ਹੁੰਦਾ ਜੀ, ਪੂਰਾ ਐਂ ਲਾ ਲਓ ਪੂਰਾ ਨਜ਼ਾਰਿਆਂ 'ਚ ਆ ਜਾਂਦਾ ਕਿ ਉਹਦੀ ਕਿਉਂ ਉਸਨੂੰ ਪਤਾ ਹੁੰਦਾ ਕਿ ਮੇਰੀ ਸਾਰੀ ਜਵਾਨੀ ਹਲੇ ਲੰਘਾਉਣ ਵਾਲੀ ਪਈ ਆ। ਅਤੇ ਉਹ ਬੱਚਿਆਂ ਬਾਰੇ ਸੋਚਦੀ ਆ, ਬੜਾ ਸੋਚਦਾ ਰਾਜਾ ਕਿ ਹਾਂ ਮੇਰੇ ਬੱਚਿਆਂ ਬਾਰੇ ਕੌਣ ਸੋਚੂ ਅੱਗੇ। ਉਹ ਬੱਚੇ ਬੜਾ ਮੌਜ ਮਾਣਦੇ ਆ, ਕਿਉਂ ਹੁਣ ਪੁੱਛਣ ਵਾਲੀ ਮਾਂ ਨਹੀਂ ਹੁੰਦੀ, ਉਹ ਖੇਡਦੇ ਖਿਡਾਉਂਦੇ ਚੱਲ ਫਿਰੀ ਜਾਂਦੇ ਆ ਸਾਰਾ ਦਿਨ। ਅਤੇ ਇੱਕ ਦਿਨ ਨਾ ਉਹਦੀ ਬੋਲ, ਮਤਲਬ ਵੀ ਗੇਂਦ ਕਹਿ ਲਓ ਉਦੋਂ ਦੀ, ਉਹ ਸਮੇਂ ਦੀ ਗੇਂਦ, ਉਹ ਮਤਲਬ ਵੀ ਉਹਦੀ ਨਵੀਂ ਘਰ ਵਾਲੀ ਦੇ ਅੰਦਰ ਕਮਰੇ 'ਚ ਗਿਰ ਜਾਂਦੀ ਆ। ਉਹਦੀ ਘਰ ਵਾਲੀ ਦਾ ਨਾਂ ਹੁੰਦਾ ਬਸੰਤ। ਅਤੇ ਰਾਣੀ ਦੇਖਦੀ ਆ ਕਿ ਇਹ ਉਹ ਬੱਚੇ ਨੇ ਜੋ ਉਹਦੀ ਪਹਿਲਾਂ ਰਾਜੇ ਦੀ ਪਹਿਲੀ ਘਰ ਵਾਲੀ ਤੋਂ ਹੁੰਦੇ ਆ। ਉਹ ਮਤਲਬ ਵੀ ਉਹ ਰਾਣੀ ਹੁੰਦੀ ਆ ਨਾ ਜਿਹੜੀ ਨਵੀਂ ਆਈ ਹੁੰਦੀ ਆ, ਉਹ ਉਹਦੇ ਨਵੇਂ ਮੁੰਡੇ ਨੂੰ, ਜੋ ਪਹਿਲਾਂ ਵਾਲੀ ਘਰ ਵਾਲੀ ਦਾ ਮੁੰਡਾ ਹੁੰਦਾ, ਉਹ ਤੋਂ ਪਸੰਦ ਕਰਨ ਲੱਗ ਜਾਂਦੀ ਆ। ਉਹੀ ਉਹ ਰਾਜਾ ਨੇ ਦਾ ਮੁੰਡਾ ਉਹਨੂੰ ਬੜਾ ਕਹਿੰਦਾ, ਕਹਿੰਦਾ ਵੀ ਹਾਂ ਤੂੰ ਮੇਰੀ ਮਤਰੇਈ ਮਾਂ, ਮੈਂ ਤੈਨੂੰ ਨਹੀਂ ਕਦੇ ਇਹ ਗੱਲ ਸੋਚੀ। ਰਾਣੀ ਬੜਾ ਸੋਚਦੀ ਆ ਵੀ ਮੈਂ ਤੇਰੀ ਮਾਂ ਨਹੀਂ ਲੱਗਦੀ। ਉਹਦੀ ਨਵੀਂ ਮਾਂ ਉਹਨੂੰ ਬੜਾ ਸਮਝਾਉਂਦਾ ਹੁੰਦਾ ਵੀ ਤੂੰ ਮੇਰੀ ਮਾਂ ਦੀ ਜਗ੍ਹਾ ਗੀ, ਤੂੰ ਰਿਸ਼ਤਾ ਦੇਖ। ਉਹ ਕਹਿੰਦੀ ਵੀ ਤੂੰ ਮੇਰਾ ਹਾਣੀ ਲੱਗਦਾ, ਵੀ ਤੂੰ ਮੈਂ ਕਿਹੜਾ ਤੇਰੀ ਮਾਂ ਗੀ। ਬਸੰਤ ਨੂੰ ਬੜਾ ਗੁੱਸਾ ਆਉਂਦਾ। ਬਸੰਤ ਉਹਦੀ ਨਵੀਂ ਘਰ ਵਾਲੀ ਦਾ ਨਾਂ ਹੁੰਦਾ, ਉਹ ਮਤਲਬ ਵੀ ਬੇ ਬੱਚੇ ਦਾ ਨਾਂ ਹੁੰਦਾ, ਬੇਟੇ ਦਾ। ਅਤੇ ਉਹ ਬੜਾ ਉਹਨੂੰ ਕਹਿੰਦਾ, ਕਹਿੰਦਾ ਵੀ ਜੇ ਮੇਰੇ ਬਾਪ ਨੂੰ ਪਤਾ ਲੱਗ ਗਿਆ ਵੀ ਤੈਨੂੰ ਮੈਂ ਆਪਦੇ ਰਾਜ ਭਾਗ ਤੋਂ ਸਾਡੇ ਤੋਂ ਬਾਹਰ ਕਰਵਾ ਦੂੰਗਾ।
ਉਹ ਸੋਚਦਾ ਵੀ ਹਾਂ ਯਾਰ, ਰਾਜੇ ਦੀ ਰਾਣੀ ਆ, ਮੈਨੂੰ ਇਹਦੀ ਗੱਲ ਮੰਨਣੀ ਓ ਪੈਣੀ ਆ, ਨਹੀਂ ਇਹ ਮੇਰੇ ਬਾਪ ਨੂੰ ਕਹਿ ਕਹਾ ਕੇ ਮੈਨੂੰ ਬਾਹਰੇ ਕਢਵਾ ਦੂਗੀ। ਉਹ ਬੜਾ ਸੋਚਦੇ ਆ ਕਿ ਤੈਨੂੰ ਕਿਤੇ ਮੈਨੂੰ ਹੁਣ ਬਾਹਰ ਨਾ ਕਢਵਾ ਦੇ। ਤੇ ਉਹ ਸੋ ਕਹਿੰਦੀ, ਦੱਸਦੀ ਆ ਉਹਨੂੰ ਵੀ ਕਹਿ ਹੁਣ ਮੈਂ ਕਹਿੰਦੀ ਹੁਣ ਮੈਂ ਤੈਨੂੰ ਦੱਸੂ ਵੀ ਮੈਂ ਕੀ ਚੀਜ਼ ਆ। ਰਾਜਾ ਬੜਾ ਸੋਚਦਾ ਵੀ ਹਾਂ ਯਾਰ, ਉਹ ਮੁੰਡਾ ਉਹਦਾ ਸੋਚਦਾ ਵੀ ਯਾਰ ਬੜਾ ਪ- ਪੰਗਾ ਹੋਇਆ। ਜਦੋਂ ਰਾਣੀ ਦੇ ਕਮਰੇ 'ਚ ਹਨੇਰਾ ਹੁੰਦਾ ਨਾ, ਤੇ ਉਹ ਬੜਾ ਸੋਚਦਾ ਕਿ ਯਾਰ ਇਹ ਅੱਜ ਮੇਰੇ ਨਾਲ ਕੀ ਹੋ ਚੁੱਕਾ। ਤੇ ਤੇ ਉਹਦੇ ਕੱਪੜੇ ਫਟੇ ਪਏ ਹੁੰਦੇ ਆ, ਤੇ ਉਹ ਬੜਾ ਸੋਚਦਾ ਉਹਦੇ ਬਾਰੇ ਕਿ ਹਾਂ, ਇਹ ਮਰਵਾ ਸਕਦੀ ਹੈ ਮੈਨੂੰ। ਉਹ ਸੋਚਦੀ ਹੈ ਕਿ ਹਾਂ, ਜੇ ਮੈਂ ਇਸ ਨੂੰ ਕਢਵਾਇਆ ਨਾ ਨਾ ਤਾਂ ਇਹ ਇੱਕ ਦਿਨ ਮੇਰਾ ਰਾਜ ਭਾਗ ਖਾ ਜੂਗਾ। ਤੇ ਉਹ ਜਿਹੜਾ ਰਾਜੇ ਦੀ ਨਵੀਂ ਘਰਵਾਲੀ ਹੁੰਦੀ ਹੈ ਨਾ, ਉਹ ਉਹਦੇ ਪਹਿਲਾਂ ਵਾਲੀ ਘਰਵਾਲੀ ਦੇ ਬੱਚੇ ਤੇ ਮਤਲਬ ਵੀ ਦੋਸ਼ ਲਵਾ ਦਿੰਦੀ ਆ ਕਿ ਉਸਨੇ ਮੇਰੀ ਇੱਜ਼ਤ ਲੁੱਟਣ ਦੀ ਕੋਸ਼ਿਸ਼ ਕੀਤੀ ਆ। ਉਹ ਬੜਾ ਗੁੱਸਾ ਕਰਦਾ ਉਹਦੇ ਨਵੀਂ ਘਰਵਾਲੀ ਦੇ ਪ੍ਰਤੀ, ਕਿਉਂ ਉਹ ਉਹਨੂੰ ਜਵਾਬ ਦੇ ਦਿੰਦਾ ਵੀ ਹਾਂ, ਮੈਂ ਤੈਨੂੰ ਮੈਂ ਕਦੇ ਵੀ ਤੈਨੂੰ ਇਸ ਨਿਗਾਹ ਨਾਲ ਨਹੀਂ ਦੇਖਿਆ। ਬਸੰਤ ਹੁੰਦਾ ਉਹਦੀ ਨਵੀਂ ਬੱਚ ਮੁੰਡੇ ਦਾ ਨਾਮ। ਬਸੰਤ ਕਹਿੰਦਾ ਵੀ ਮੈਨੂੰ ਆਹ ਉਮੀਦ ਨਹੀਂ ਤੀ, ਵੀ ਮੈਨੂੰ ਨਹੀਂ ਪਤਾ ਸੀ ਵੀ ਤੂੰ ਮੇਰੀ ਇੰਨੀ ਇਹ ਹੱਦ ਤੱਕ ਗਿਰੀ ਜਾਵੇਂਗੀ। ਰਾਜਾ ਸੋ ਆਪਦੇ ਬੇਟੇ ਨੂੰ ਕਹਿੰਦਾ ਵੀ ਯਾਰ, ਮੈਂ ਇੰਨਾ ਨਹੀਂ ਸੋਚਿਆ ਸੀ ਕਿ ਕਦੇ ਤੂੰ ਮੇਰੇ ਤੋਂ ਇੰਨਾ ਗਿਰ ਜਾਏਗਾ। ਕਹਿੰਦਾ ਹੁਣ ਮੈਂ ਆਪਦੇ ਪਿਓ ਨੂੰ ਕੀ ਸਮਝਾਵਾਂ, ਹੁਣ ਤਾਂ ਉਹ ਪੂਰੀ ਗੱਲਾਂ 'ਚ ਆਇਆ ਹੋਇਆ। ਮੁੰਡਾ ਸੋਚਦਾ ਆਪਣੇ ਬਾਪ ਬਾਰੇ ਕਿ ਹਾਂ, ਹੁਣ ਇਹਨੇ ਮੇਰੀ ਪੂਰੀ ਨਹੀਂ ਸੁ ਕੋਈ ਗੱਲ ਨਹੀਂ ਸੁਣਨੀ। ਉਹ ਚੁੱਪ ਕਾ ਚਾਪ ਆਪਦੇ ਬਾਪ ਨੂੰ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾ ਕੇ ਚੁੱਪ ਕਰਕੇ ਚੱਲ ਜਾਂਦਾ। ਉਹਦੀ ਬੇਟੀ ਨੂੰ ਜਦ ਗੱਲ ਪਤਾ ਲੱਗ ਜਾਂਦੀ ਆ, ਉਹ ਆਪਦੇ ਭਾਈ ਦੇ ਮਗਰ ਮਗਰ ਹੋ ਜਾਂਦੀ ਆ। ਉਹਨੂੰ ਪਤਾ ਹੁੰਦਾ ਕਿ ਮੇਰਾ ਭਾਈ ਸੱਚਾ। ਉਹਨੂੰ ਕਹਿੰਦੇ, ਉਹ ਮੁੰਡਾ ਉਹਨੂੰ ਬੜਾ ਸਮਝਾਉਂਦਾ ਕਿ ਯਾਰ ਹੁਣ ਮੇਰੇ ਤੇ ਤਾਂ ਲੱਗੇ ਗਿਆ ਇਲਜ਼ਾਮ, ਵੀ ਤੂੰ ਮੇਰੇ ਤੇ ਇਲਜ਼ਾਮ ਲੱਗ ਗਿਆ, ਵੀ ਤੂੰ ਤਾਂ ਘੱਟੋ ਘੱਟ ਰਾਜੇ ਦੇ ਰਾਜ ਭਾਗ 'ਚ ਰਹਿ, ਤੂੰ ਤਾਂ ਆਪਦੇ ਵਧੀਆ ਰਹੇਂਗੀ, ਵੀ ਮੇਰੇ ਤਾਂ ਹੁਣ ਲਿਖੀ ਆ ਕਰਮਾਂ 'ਚ ਇਹ ਕੁਛ, ਵੀ ਮੈਂ ਤਾਂ ਹੁਣ ਹੰਢਾਊਂਗਾ ਹੀ, ਵੀ ਘੱਟੋ ਘੱਟ ਤੂੰ ਤਾਂ ਰਾਜ ਭਾਗ ਦਾ ਆਨੰਦ ਮਾਣ। ਤੇ ਤੇ ਉਹ ਪਾਪ ਉਸ ਕਹਿੰਦਾ ਵੀ ਹਾਂ, ਮੈਂ ਇਹ ਉਹਦੀ ਮਤਲਬ ਵੀ ਘਰ ਵਾਲੀ ਕਹਿੰਦੀ ਆ ਵੀ ਤੂੰ ਮੇਰੇ ਨਾਲ ਇੱਦਾਂ ਕੀਤਾ ਤਾਂ ਮੈਂ ਤੈਨੂੰ ਰਾਜ ਭਾਗ ਚੋਂ ਕਢਵਾਤਾ। ਉਹ ਇੱਕ ਆਪਦੇ ਭੈਣ ਆਪਦੇ ਭਰਾ ਨੂੰ ਕਹਿੰਦੀ ਆ ਕਿ ਜਿੱਥੇ ਵੀ ਤੂੰ ਰਹੇਂਗਾ ਮੈਂ ਤੇਰੇ ਨਾਲ ਹੀ ਰਹੂੰਗੀ।
ਆਰਾਮ ਕਰਨ ਦੇ ਲਈ ਨਾ ਉਹ ਦੋਏ ਦੋਵੇਂ ਜਾਣੇ ਭੈਣ ਭਾਈ ਇੱਕ ਬੋਹੜ ਦੇ ਥੱਲੇ ਸੌਂ ਜਾਂਦੇ ਆ। ਉਹਨਾਂ ਨੂੰ ਸਿਰਫ ਇੱਕ ਰਾਜੇ ਦੇ ਘੋੜਾ ਦਿੱਤਾ ਹੁੰਦਾ ਜਿਸ 'ਤੇ ਉਹ ਚਲੇ ਜਾਂਦੇ ਆ। ਇੱਕ ਨਾ ਪੁਰਾਣੇ ਟਾਈਮਾਂ 'ਚ ਸਰਾਲ ਹੁੰਦੀ ਸੀ। ਸਰਾਲ ਪੂਰੇ ਦਾ ਪੂਰਾ ਅੰਦਰ ਖਿੱਚ ਜਾਂਦੀ ਆ, ਪੂਰੇ ਦਾ ਪੂਰਾ ਇਨਸਾਨ ਨੂੰ ਇਹ ਖਾ ਜਾਂਦੀ ਆ। ਉਹ ਕਹਿੰਦੇ ਹੁੰਦੇ ਆ, ਪੁਰਾਣੇ ਟਾਈਮਾਂ 'ਚ ਕਹਿੰਦੇ ਹੁੰਦੇ ਵੀ ਜੇ ਉਹ ਕਿਤੇ ਦੰਦੀ ਵੱਢ ਲਏ ਨਾ, ਤਾਂ ਉਹ ਮਤਲਬ ਵੀ ਸਾਹ ਪੀ ਜਾਂਦੀ ਹੈ ਬੰਦੇ ਦੇ, ਸਿੱਧਾ ਅੰਦਰੋਂ ਬੰਦੇ ਨੂੰ ਮਾਰ ਦਿੰਦੀ ਹੈ। ਅਤੇ ਜਦੋਂ ਬੇਟੀ ਆ, ਉਹ ਭੈਣ ਆਪਦੇ ਭਾਈ ਨੂੰ ਉਠਾਲਦੀ ਹੈ, ਉਹਦੇ ਮਤਲਬ ਵੀ ਸਰਾਲ ਦੰਦੀ ਵੱਢ ਕੇ ਚੱਲ ਜਾਂਦੀ ਹੈ। ਜਦੋਂ ਉਹਦੀ ਮਤਲਬ ਵੀ ਮੌਤ ਹੋਈ ਪਈ ਹੁੰਦੀ ਆ, ਉਹਨੂੰ ਸਾਹ ਨਹੀਂ ਆ ਰਿਹਾ ਹੁੰਦਾ, ਠੰਡਾ ਹੋਇਆ ਪਿਆ ਹੁੰਦਾ। ਉਹਦੀ ਭੈਣ ਕਹਿੰਦੀ ਆ ਵੀ ਇੱਥੋਂ ਦੀ ਇੱਥੇ ਇੱਕ ਸੱਪ ਰਹਿੰਦਾ ਸੀ, ਉਹ ਇਹਦੇ ਸਾਹ ਪੀ ਗਈ, ਸਰਾਲ ਨੇ ਇਹਦੇ ਦੰਦੀ ਵੱਢੀ ਆ ਅਤੇ ਹੁਣ ਇਹਦਾ ਕੋਈ ਹੱਲ ਨਹੀਂ। ਜਦੋਂ ਉਹ ਕਹਿੰਦਾ ਹੁੰਦਾ ਵੀ ਇੱਕ ਉਹਦੇ ਆਖਰੀ ਵਾਲੇ ਕਿਰਿਆਕਰਮ ਤੂੰ ਕਰ ਲਾ, ਅਤੇ ਉਹ ਤੋਂ ਸਮਾਨ ਮੰਗਾ ਲੈਂਦੇ ਆ, ਜੋ ਕੱਫਣ ਕੁੱਫਣ ਜੋ ਜੋ ਵੀ ਜੋ ਜੋ ਵੀ ਤਰ੍ਹਾਂ ਦੀਆਂ ਪੁਰਾਣੇ ਟਾਈਮਾਂ 'ਚ ਕਰਦੇ ਹੁੰਦੇ ਸੀ, ਉਹ ਉਹਨੂੰ ਸਮਾਨ ਮੰਗਾ ਲੈਂਦੇ ਆ। ਅਤੇ ਜਦੋਂ ਉਹ ਲੈ ਕੇ ਆਉਂਦਾ, ਉਹ ਸਾਰਾ ਕੁਛ ਸਮਾਨ ਰੱਖਦੇ ਆ ਅਤੇ ਜੋ ਵੀ ਕਿਰਿਆਕਰਮ ਕਰਨਾ ਹੁੰਦਾ ਉਹਨਾਂ ਦਾ ਕਰ ਦਿੰਦੇ ਆ। ਅਤੇ ਅਗਲੀ ਬਸਤੀ 'ਚ ਜਦੋਂ ਉਹ ਮਤਲਬ ਵੀ ਅੰਦਰ ਵੜਨ ਨੂੰ ਲੱਗਦਾ, ਉਹ ਮਤਲਬ ਵੀ ਸਾਰੇ ਲੋਕ ਐਂ ਲੱਗਦਾ ਹੁੰਦਾ ਵੀ ਜ ਜਿਵੇਂ ਕਿਸੇ ਦਾ ਮਤਲਬ ਵੀ ਇੰਤਜ਼ਾਰ ਕਰ ਰਹੇ ਹੋਣ। ਜਦੋਂ ਇਹ ਅੰਦਰ ਜਾਂਦਾ ਤਾਂ ਉੱਥੇ ਐਂ ਲੱਗਦਾ ਵੀ ਜਿਵੇਂ ਮਤਲਬ ਵੀ ਬੜਾ ਖੁਸ਼ ਹੁੰਦੇ ਹੁੰਦੇ ਆ ਉਹਨੂੰ ਦੇਖ ਕੇ, ਇੰਜੋਏ ਕਰਦੇ ਆ ਇਹਨੂੰ ਦੇਖ ਕੇ, ਐਂ ਲਾ ਲਓ। ਅਤੇ ਉਹ ਕਹਿੰਦਾ ਵੀ ਇਹ ਕੀ ਗੱਲ ਵਾਪਰ ਗਈ, ਮੈਨੂੰ ਦੇਖ ਕੇ ਕਹਿੰਦਾ ਇਹ ਐਵੇਂ ਕਿਉਂ ਸੋਚ ਕਰਨ ਲੱਗ ਗਏ। ਬੜਾ ਉਹ ਹੈਰਾਨ ਹੁੰਦਾ ਵੀ ਯਾਰ ਇਹ ਮੇਰੇ ਨਾਲ ਕੀ ਬਣ ਗਿਆ। ਅਤੇ ਉੱਥੇ ਨਾ ਇੱਕ ਬੜੀ ਮਤਲਬ ਵੀ ਮਸ਼ਹੂਰ, ਕੀ ਕਹਿੰਦੇ ਹੁੰਦੇ ਉਹਨੂੰ, ਉੱਥੇ ਨਾ ਬੜੀ ਮਸ਼ਹੂਰ ਚੀਜ਼ ਹੁੰਦੀ ਆ ਕਿ ਪੁਰਾਣੇ ਟਾਈਮਾਂ 'ਚ ਬੜੀ ਮਸ਼ਹੂਰ ਹੁੰਦੀ ਸੀ ਵੀ ਇੱਕ ਚੀਜ਼ ਸਾਹ ਪੀ ਗਈ। ਜਦੋਂ ਉਹ ਪਿੰਡ 'ਚ ਐਂਟਰ ਹੋਣ ਲੱਗਦਾ, ਉਹਨੂੰ ਮਤਲਬ ਸਿਰ 'ਤੇ ਤਾਜ ਰੱਖ ਦਿੰਦੇ ਆ ਅਤੇ ਉਹਨੂੰ ਬੜਾ ਹੀ ਮਹਿਮਾਨ ਨਵਾਜੀ ਕਰਦੇ ਆ ਉਹਦੀ। ਉਹ ਕਹਿੰਦੇ ਆ ਵੀ ਆਹ ਰਾਤ 'ਤੇ ਸਾਡੇ ਰਾਜੇ ਦੀ ਮੌਤ ਹੋ ਕੇ ਹਟੀ ਆ, ਵੀ ਤੂੰ ਅੱਜ ਸਾਡੇ ਉਹ 'ਚ ਐਂਟਰ ਹੋ ਜਾਏਗਾ, ਹੱਦ 'ਚ ਦਾਖਲ ਹੋਵੇਂਗਾ, ਵੀ ਸਾਨੂੰ ਸਾਡੇ ਬਾਬਾ ਜੀ ਨੇ ਦੱਸਿਆ ਕਿ ਜੋ ਸਾਡੀ ਹੱਦ 'ਚ ਪਹਿਲਾ ਕ ਬੰਦਾ ਐਂਟਰ ਕਰੂਗਾ, ਉਹ ਸਾਡਾ ਅਗਲਾ ਰਾਜਾ ਹੋਊਗਾ।
ਤੇ ਉਹਨੂੰ ਵਧੀਆ ਵਸਤਰ ਪਹਿਨਾ ਕੇ, ਮਤਲਬ ਨਵੇਂ ਨਮੋਰ ਕੱਪੜੇ ਪਾ ਕੇ, ਤਾਜ ਪਾ ਕੇ ਤਖਤ 'ਤੇ ਬਿਠਾ ਦਿੰਦੇ ਆ। ਤੇ ਉਹ ਕਹਿੰਦੇ ਆ ਵੀ ਜਿਹੜਾ ਰਾਜ ਭਾਗ ਦਾ ਮਾਇਆ ਜਾਲ ਹੁੰਦਾ ਨਾ, ਉਹ ਬੜਾ ਔਖਾ ਹੁੰਦਾ ਲੰਘਾਉਣਾ। ਤੇ ਉਹ ਆਪਦੇ ਪਿਛਲੇ ਭਰਾ ਨੂੰ ਸੋਚਦਾ, ਯਾਰ ਉਹ ਤਾਂ ਭੁੱਲ ਗਿਆ ਉਹਨੂੰ ਬਾਰੇ। ਜਦੋਂ ਹੁਣ ਨਵਾਂ ਰਾਜ ਮਿਲ ਗਿਆ, ਫਿਰ ਉਹ ਆਪਦੇ ਪੁਰਾਣੇ ਭਾਈ ਨੂੰ ਭੁੱਲ ਜਾਂਦਾ। ਉਹ ਭੁੱਲ ਜਾਂਦਾ ਆਪਦੇ ਪੁਰਾਣੇ ਭਾਈ ਨੂੰ। ਤੇ ਉੱਥੋਂ ਇੱਕ ਨਾ ਜੋਗੀਆਂ ਦਾ ਟੋਲਾ ਲੰਘਦਾ। ਪੁਰਾਣੇ ਜ਼ਮਾਨੇ 'ਚ ਕਹਿੰਦੇ ਹੁੰਦੇ ਤੇ ਵੀ ਜਿਹੜੇ ਜੋਗੀ ਹੁੰਦੇ ਤੇ ਉਹ ਪਹਿਲਾਂ ਜੜੀਆਂ ਬੂਟੀਆਂ ਲੈ ਕੇ ਆਉਂਦੇ ਹੁੰਦੇ ਤੇ ਉਹਨਾਂ ਕੋਲ ਨਾ ਜੀਵਨੀ ਬੂਟੀ ਹੁੰਦੀ ਤੇ ਇੱਕ, ਉਹ ਮਰੇ ਪਏ ਬੰਦੇ ਦੇ ਉਹਦੇ ਨਾ ਜੋ ਜੋਗੀ ਹੁੰਦੇ ਸੀ ਉਹਨਾਂ ਕੋਲ ਹੁੰਦੀ ਹੈ ਇੱਕ ਦਵਾਈ ਕਿ ਉਹ ਉਹਦੇ ਖੂਨ 'ਚ ਨਾ ਉਹ ਚੀਜ਼ ਪਾਉਂਦੇ ਆ, ਜੋ ਵੀ ਜਿਵੇਂ ਉਹਨਾਂ ਨੇ ਇਲਾਜ ਕਰ ਦਿੰਦੇ ਤਾਂ ਤੇ ਉਹ ਖੜਾ ਹੋ ਜਾਂਦਾ, ਦੁਬਾਰੇ ਜਿਉਂਦਾ ਹੋ ਜਾਂਦਾ। ਉਹ ਕਹਿੰਦੇ ਵੀ ਮੇਰਾ ਉਹ ਜਦੋਂ ਉੱਠਦਾ ਤੇ ਕਹਿੰਦਾ ਵੀ ਮੇਰਾ ਭਾਈ ਉਰੇ ਸੀਗਾ। ਤੇ ਉਹ ਬਾਬੇ ਉਹ ਆਪਦੇ ਨਾਲ ਹੀ ਲੈ ਜਾਂਦੇ ਆ ਕਿ ਤੇਰਾ ਸਰੀਰ ਕਮਜ਼ੋਰ ਆ, ਕਿ ਤੂੰ ਸਾਡੇ ਨਾਲ ਹੀ ਚੱਲ ਤੇ ਤੈਨੂੰ ਅਸੀਂ ਦਵਾਈ ਬੂਟੀ ਦੇਵਾਂਗੇ, ਤੂੰ ਹਲੇ ਓਨਾ ਤਕੜਾ ਨਹੀਂ ਹੋਇਆ ਕਿ ਤੂੰ ਆਮ ਲੋਕਾਂ ਵਿੱਚ ਰਹਿ ਸਕੇ। ਤੇ ਉਹ ਨਾ ਇੱਕ ਵਧੀਆ ਤਕੜਾ ਸੂਰਮਾ ਬਣ ਜਾਂਦਾ। ਉਹਨੂੰ ਸਾਰੇ ਜੰਗਲ 'ਚੋਂ ਕਿਸੇ ਦਾ ਖੌਫ ਨਹੀਂ ਰਹਿੰਦਾ। ਉਹ ਜਿਹੜਾ ਮਰਜ਼ੀ ਕੋਈ ਤਕੜਾ ਬੰਦਾ ਹੋਵੇ ਉਹਦੇ ਨਾਲ ਭਿੜ ਜਾਂਦਾ। ਜਦੋਂ ਉਹਨੂੰ ਕਿਸੇ ਵੀ ਤਰ੍ਹਾਂ ਦਾ ਖਤਰਾ ਲੱਗਦਾ ਨਾ, ਤੇ ਉਹ ਬੜੇ ਮੁਸ਼ਕਲ ਤੋਂ ਮੁਸ਼ਕਲ ਸ਼ਿਕਾਰ ਕਰ ਦਿੰਦਾ। ਜਦੋਂ ਉਹ ਉੱਥੋਂ ਤੁਰਨ ਲੱਗਦਾ, ਉਹਨੂੰ ਬੜੀ ਭੁੱਖ ਲੱਗਦੀ ਆ। ਉਹ ਕਹਿੰਦਾ ਵੀ ਹਾਂ, ਮੈਂ ਰਾਹ 'ਚ ਲੰਘਦੇ ਲੰਘਦੇ ਕਿਸੇ ਨਾ ਕਿਸੇ ਦੇ ਘਰੋਂ ਖਾਣਾ ਖਾ ਲੂੰਗਾ। ਉਹ ਸਾਰੇ ਪਿੰਡ ਨੇ ਆਪਦੇ ਆਪਦੇ ਗੇਟ ਬੰਦ ਕਰ ਰੱਖੇ ਹੁੰਦੇ ਹੈਗੇ ਤੇ ਉਹ ਸਾਰੇ ਲੋਕਾਂ ਨੇ ਨਾ ਜਾਨਵਰਾਂ ਦੇ ਹਮਲਿਆਂ ਵਾਸਤੇ ਬੰਦ ਕੀਤੇ ਹੋਏ ਹੁੰਦੇ ਆ ਗੇਟ। ਉੱਥੇ ਨਾ ਇੱਕ ਮਤਲਬ ਵੀ ਅੰਦਰ ਐਂਟਰ ਹੋਣ ਵੇਲੇ ਬੰਦਾ ਰੱਖਿਆ ਹੁੰਦਾ ਸੀ ਜੋ ਅੰਦਰ ਜਾਣ ਦੀ ਇਜਾਜ਼ਤ ਦਿੰਦਾ ਸੀ। ਉਹ ਕਹਿੰਦਾ ਵੀ ਮੈਨੂੰ ਅੰਦਰ ਜਾਣ ਵਾਸਤੇ ਕਹਿ ਕਿ ਮੈਂ ਅੰਦਰ ਜਾ ਕੇ ਰੋਟੀ ਖਾ ਲੂੰਗਾ। ਤੇ ਉੱਥੇ ਇੱਕ ਨਾ ਸ਼ੇਰ ਆਉਂਦਾ ਹੁੰਦਾ, ਉਹ ਹਰ ਕੋਈ ਆਪਦਾ ਦਰਵਾਜ਼ਾ ਬੰਦ ਕਰਕੇ ਰੱਖਦਾ ਹੁੰਦਾ। ਤੇ ਉਹ ਆਪਦੇ ਭਰਾ ਨੂੰ ਯਾਦ ਕਰਦਾ ਕਿ ਜੇ ਅੱਜ ਮੇਰਾ ਭਰਾ ਹੁੰਦਾ ਤੇ ਅੱਜ ਮੈਨੂੰ ਇਹ ਦਿਨ ਨਾ ਦੇਖਣਾ ਪੈਂਦਾ।
ਅਤੇ ਉਹ ਪਿੰਡ ਦੇ ਲੋਕ ਕਹਿੰਦੇ ਵੀ ਜਦੋਂ ਕੋਈ ਨਵਾਂ ਵਿਅਕਤੀ ਸਾਡੇ ਉਰੇ ਪਿੰਡ ਦੇ ਵਿੱਚ ਐਂਟਰ ਹੁੰਦਾ ਨਾ, ਉਹ ਸਾਡੇ ਵਾਸਤੇ ਚੰਗਾ ਸਾਬਤ ਨਹੀਂ ਹੁੰਦਾ। ਉਹ ਉਹਦੇ ਭਰਾ ਦਾ ਹੀ ਰਾਜ ਹੁੰਦਾ, ਉਹ ਗੇਟ 'ਤੇ ਹੀ ਸੌਂ ਜਾਂਦਾ। ਉਸ ਨੂੰ ਨਹੀਂ ਪਤਾ ਹੁੰਦਾ, ਕਿਸੇ ਨੂੰ ਵੀ ਨਹੀਂ ਪਤਾ ਹੁੰਦਾ ਕਿ ਹਾਂ ਇਹ ਉਹਦਾ ਭਰਾ ਹੈਗਾ। ਅਤੇ ਉਦੋਂ ਇਹੀ ਰਸਤਾ ਹੁੰਦਾ ਸੀ ਜਦ ਰਾਜਾ ਜਾਂਦਾ ਸੀ ਆਪਦੇ ਰਸਤੇ ਨੂੰ। ਰਾਜੇ ਉਹਦੇ ਰਾਜ 'ਚ ਇਹੀ ਰਸਤਾ ਹੁੰਦਾ ਸੀ ਵੀ ਜਿਹੜਾ ਸ਼ੇਰ ਆਉਂਦਾ ਸੀ ਨਾ, ਹਰ ਰੋਜ਼ ਇਸੇ ਰਾਹ ਵਿੱਚ ਸ਼ੇਰ ਜਾਂਦਾ ਸੀ। ਤਾਂ ਹੀ ਉਹ ਘਰ ਲੋਕ ਘਰ ਦੇ ਹਰੇ ਹਰ ਇੱਕ ਕੋਈ ਆਪਦੇ ਘਰ ਦੇ ਗੇਟ ਲਾ ਕੇ ਰੱਖਦਾ ਹੁੰਦਾ ਸੀਗਾ। ਅਤੇ ਉਹ ਸੁਬਾਹ ਨੂੰ ਮਰ ਜਾਂਦਾ ਅਤੇ ਉਹ ਬੜੇ ਹੈਰਾਨ ਹੁੰਦੇ ਆ ਵੀ ਯਾਰ ਇਹ ਸ਼ੇਰ ਕਿਹਨੇ ਮਾਰਤਾ, ਕਿਹਨੇ ਮਾਰਤਾ। ਰਾਜੇ ਤੱਕ ਗੱਲ ਪਹੁੰਚ ਜਾਂਦੀ ਆ। ਅਤੇ ਹੁਣ ਹੁੰਦਾ ਕੀ ਹੈ ਕਿ ਉਹ ਉਹਨੇ ਮਸ਼ਹੂਰ ਕੀਤੀ ਹੁੰਦੀ ਹੈ ਗੱਲ ਕਿ ਜੇ ਇਸ ਸ਼ੇਰ ਨੂੰ ਕੋਈ ਮਾਰੂਗਾ ਤਾਂ ਅਸੀਂ ਉਹਨੂੰ ਸਨਮਾਨਿਤ ਕਰਾਂਗੇ। ਉਹ ਜਿਹੜੇ ਉੱਥੇ ਉਹਦੇ ਥੱਲੇ ਸੰਤਰੀ ਕੰਮ ਕਰਦੇ ਹੁੰਦੇ ਆ, ਉਹ ਸੰਤਰੀਆਂ ਦੇ ਮਨ 'ਚ ਲਾਲਚ ਆ ਜਾਂਦਾ ਕਿ ਉਹ ਸਾਰੀਆਂ ਸੋਨੇ ਦੀਆਂ ਮੋਹਰਾਂ ਅਸੀਂ ਲੈ ਲਈਏ, ਵੀ ਫਿਰ ਆਪਣਾ ਕੀ ਬਣੂਗਾ। ਅਤੇ ਉਹ ਇਲਜ਼ਾਮ ਲਗਾ ਦਿੰਦੇ ਆ ਕਿ ਅਸੀਂ ਉਹਨੂੰ ਫੜ ਲਿਆ, ਸ਼ੇਰ ਨੂੰ ਫੜ ਲਿਆ। ਇਹ ਜਿਹੜੇ ਉਹਦੇ ਸੰਤਰੀ ਹੁੰਦੇ ਆ ਉਹ ਸੋਚਦੇ ਆ ਕਿ ਹਾਂ ਅਸੀਂ ਫੜਿਆ ਉਹਨੂੰ। ਅਤੇ ਉਹ ਉਹਨਾਂ ਦਾ ਰਾਜਾ ਕੀ ਕਰਦਾ, ਉਹਨਾਂ ਦਾ ਅਹੁਦਾ ਹੋਰ ਵੱਡਾ ਕਰ ਦਿੰਦਾ, ਹੋਰ ਕਰੇ ਵੀ ਕੀ। ਉਹਨੂੰ ਬੜਾ ਮਾਣ ਹੁੰਦਾ ਕਿ ਹਾਂ ਮੇਰੇ ਮੇਰੇ ਸੰਤਰੀ ਮੰਤਰੀ ਇੰਨੇ ਜ਼ਿਆਦਾ ਤਕੜੇ ਹੈਗੇ। ਉੱਥੋਂ ਸਮੁੰਦਰੀ ਜਹਾਜ਼ ਮਤਲਬ ਵੀ ਉੱਥੇ ਬੰਦਰਗਾਹ ਹੁੰਦੀ ਆ, ਉੱਥੇ ਬਹੁਤ ਸੋਹਣਾ ਕੰਮ ਚੱਲਦਾ ਹੁੰਦਾ। ਉੱਥੇ ਦਾ ਇੱਕ ਸੌਦਾਗਰ ਹੁੰਦਾ, ਉਹ ਵੀ ਬੰਦੇ ਦੀ ਬਲੀ ਦਿੰਦੇ ਹੁੰਦੇ ਆ। ਜਦੋਂ ਮਤਲਬ ਵੀ ਪਹਿਲਾ ਜਹਾਜ਼ ਜਾਂਦਾ ਨਾ, ਉਹ ਉੱਪਰ ਬੰਨ੍ਹ ਲੈਂਦੇ ਆ ਪਹਿਲੀ ਮਤਲਬ ਬਲੀ ਦੇ ਕੇ ਨਾ, ਕਿ ਉਹ ਫਿਰ ਆਪਣੇ ਕੰਮ ਤੋਰਦੇ ਹੈਗੇ ਵੀ ਜੋ ਵੀ ਜਿਹੜਾ ਵੀ ਪਹਿਲਾ ਜਹਾਜ਼ ਤੁਰਦਾ ਉਹ ਬਲੀ ਦਿੰਦੇ ਹੁੰਦੇ ਆ। ਉਹਦਾ ਕੰਮ ਹੁੰਦਾ, ਉਹ ਸੌਦਾਗਰ ਹੁੰਦਾ ਜਿਹੜਾ, ਉਹ ਹਮੇਸ਼ਾ ਇਹਨਾਂ ਕੋਲ ਹੀ ਆਉਂਦਾ ਹੁੰਦਾ। ਉਹ ਕਹਿੰਦਾ ਵੀ ਕੈਦੀਆਂ ਨੂੰ ਵੀ ਤੁਸੀਂ ਮਾਰ ਹੀ ਦੇਣਾ ਹੁੰਦਾ। ਉਹ ਰਾਜੇ ਕੋਲ ਦੇ ਕੋਲ ਆਉਂਦੀ ਹੁੰਦਾ, ਉਹ ਮਤਲਬ ਵੀ ਜਿਹੜਾ ਪੋਰਟ ਹੁੰਦਾ ਨਾ, ਪੋਰਟ ਲਾ ਉਦੋਂ ਦਾ ਪੋਰਟ ਲਾ ਲਓ ਵੀ ਉੱਥੋਂ ਇੱਕ ਕੈਦੀ ਮੈਨੂੰ ਦੇ ਦਿਓ ਕਿ ਮੈਂ ਉਹਦੀ ਬਲੀ ਦੇਣੀ ਆ, ਫਿਰ ਆਪਣੇ ਉਰੋਂ ਜਹਾਜ਼ ਰਵਾਨਾ ਹੁੰਦੇ ਹੈਗੇ। ਸੰਤਰੀ ਸੋਚਦੇ ਨੇ ਵੀ ਯਾਰ ਕੱਲ੍ਹ ਕਲਾਉਣ ਨੂੰ ਇਹ ਜ ਜਿਉਂਦਾ ਰਹਿ ਗਿਆ, ਐ ਨਹੀਂ ਪਤਾ ਕਿੱਥੇ ਇਹ ਬਿਆਨ ਦੇ ਦੇਵੇ ਕਿ ਅਸੀਂ ਮੈਂ ਮਾਰਿਆ ਸ਼ੇਰ ਨੂੰ। ਉਹ ਪ ਉਹ ਤੋਂ ਪੈਸੇ ਲੈ ਕੇ ਰੱਖ ਲੈਂਦੇ ਆ। ਜੋ ਉਹ ਵਿਅਕਤੀ ਮੁੰਡਾ ਲੈਣ ਵਾਸਤੇ ਆਇਆ ਹੁੰਦਾ ਨਾ, ਪੋਰਟ 'ਤੇ ਬਲੀ ਦੇਣੀ ਹੁੰਦੀ ਆ, ਉਹ ਬੰਦਾ ਲੈਣ ਆਇਆ ਹੁੰਦਾ, ਉਹ ਇਹਨਾਂ ਤੋਂ ਪੈਸੇ ਲੈ ਕੇ ਰੱਖ ਲੈਂਦੇ ਆ ਰਾਜੇ ਦੇ ਵਜ਼ੀਰ।
ਵੀ ਇਹਦੀ ਬਲੀ ਦੇ ਕੇ ਅਸੀਂ ਉੱਥੇ ਵੀ ਉਹ ਪੋਰਟ ਤੋਂ ਜਹਾਜ਼ ਤਾਂ ਤੁਰਦਾ ਹੋਊਗਾ ਜੇ ਕਿਸੇ ਇਨਸਾਨ ਦੀ ਬਲੀ ਦਿੱਤੀ ਜਾਊਗੀ। ਅਤੇ ਉਹ ਕਹਿੰਦੇ ਆ ਵੀ ਜੇ ਮੈਂ ਐਵੇਂ ਤੋਰਦਾ ਜਹਾਜ਼ ਨੂੰ। ਉੱਥੋਂ ਦੀ ਨਾ ਇੱਕ ਸਾਧੂ ਸੰਤ ਲੰਘੇ ਜਾ ਰਹੇ ਹੁੰਦੇ ਹੈਗੇ। ਉਹ ਕਹਿੰਦੇ ਆ ਵੀ ਹਾਂ, ਉਹ ਐਵੇਂ ਦੀ ਗੱਲ ਪੜ੍ਹ ਦਿੰਦੇ ਆ ਕਿ ਉੱਥੇ ਨਾ ਜਹਾਜ਼ ਨੂੰ ਕਦੇ ਕੋਈ ਦਿੱਕਤ ਹੀ ਨਹੀਂ ਆਉਣੀ ਤੁਹਾਡੇ ਨੂੰ, ਜਹਾਜ਼ ਤੁਰ ਪੈਂਦਾ। ਸੌਦਾਗਰ ਬੜਾ ਖੁਸ਼ ਹੁੰਦਾ ਵੀ ਯਾਰ ਕਿਆ ਬਾਤ ਆ, ਵੀ ਯਾਰ ਬੜਾ ਇਹ ਇਹ ਬੰਦਾ ਬੜਾ ਕੰਮ ਦਾ ਨਿਕਲਿਆ, ਇਹ ਮੈਨੂੰ ਕਦੇ ਪਾਪ ਹੀ ਨਹੀਂ ਕਰਨਾ ਪਊਗਾ ਅਤੇ ਵੀ ਮੈਂ ਇਹਨੂੰ ਆਪਣੇ ਨਾਲ ਹੀ ਰੱਖ ਲੈਂਦਾ। ਉਹ ਉਹਨੂੰ ਪੁੱਛਣ ਲੱਗ ਜਾਂਦਾ ਕਿ ਤੂੰ ਕੰਮ ਕਾਰ ਕੀ ਕਰਦਾ, ਵੀ ਤੂੰ ਮੇਰੇ ਨਾਲ ਹੀ ਜਹਾਜ਼ 'ਤੇ ਬੈਠ, ਤੂੰ ਮੇਰੇ ਨਾਲ ਜਹਾਜ਼ 'ਤੇ ਹੀ ਚੱਲ, ਵੀ ਆਪਾਂ ਹਰ ਰੋਜ਼ ਨਵੇਂ ਤੋਂ ਨਵੀਂ ਚੀਜ਼ ਦੇਖ ਕੇ ਆਇਆ ਕਰਾਂਗੇ, ਨਵੇਂ ਤੋਂ ਨਵਾਂ ਬੰਦਾ ਦੇਖਣ ਨੂੰ ਮਿਲੂਗਾ ਤੈਨੂੰ। ਬਸੰਤ ਕਹਿੰਦਾ ਵੀ ਕੋਈ ਚੱਕਰ ਨਹੀਂ, ਵੀ ਮੈਂ ਤੇਰੇ ਨਾਲ ਹੀ ਚੱਲਦਾ, ਵੀ ਆਪਾਂ ਦੇਖਾਂਗੇ ਨਵੇਂ ਤੋਂ ਨਵੀਂ ਜਗ੍ਹਾ। ਕਿੰਨੇ ਦਿਨਾਂ ਲੰਘ ਜਾਂਦੇ ਆ, ਉਹਨਾਂ ਦੀ ਵਧੀਆ ਦੋਸਤੀ ਹੋ ਜਾਂਦੀ ਆ ਜਹਾਜ਼ 'ਤੇ ਮਾਲਕ ਦੀ ਅਤੇ ਜਿਹਦੀ ਉਹ ਉਹਦੇ ਭਾਈ ਦੀ। ਜਦੋਂ ਉਹ ਬੰਦਰਗਾਹ 'ਤੇ ਪਹੁੰਚਦੇ ਆ ਨਾ, ਉੱਥੇ ਇੱਕ ਬੜੀ ਹੀ ਕਮਾਲ ਦਾ, ਬੜੀ ਕਮਾਲ ਦਾ ਬੰਦਾ ਰਹਿੰਦਾ ਹੁੰਦਾ। ਅਤੇ ਉਹ ਸੋਚਣ ਲੱਗ ਜਾਂਦਾ ਕਿ ਬੜੇ ਤੂਫਾਨਾਂ ਦੇ ਅੱਗੋਂ ਵੀ ਮੈਂ ਲੰਘ ਕੇ ਆਇਆ, ਅਤੇ ਉਹ ਸੌਂ ਜਾਂਦਾ। ਅਤੇ ਜਿਹੜਾ ਉਹ ਬਾਗ ਸੀਗਾ, ਉਹ ਉਹਨੂੰ ਨਹੀਂ ਪਤਾ ਸੀ ਵੀ ਇਹ ਰਾਜਕੁਮਾਰੀ ਦਾ ਬਾਗ ਆ। ਜਦੋਂ ਉਹਦੀਆਂ ਦਾਸੀਆਂ ਆਉਂਦੀਆਂ ਨੇਗੀਆਂ ਅਤੇ ਉਹ ਦੇਖਦੀਆਂ ਵੀ ਬੜਾ ਖੂਬਸੂਰਤ ਮੁੰਡਾ ਵੀ ਤੇਰੇ ਬਾਗ 'ਚ ਸੁੱਤਾ ਪਿਆ, ਵੀ ਇਹੋ ਜਿਹੀ ਉਹ ਕਹਿੰਦੀ ਆ ਕਿ ਉਹ ਰਾਜਾ ਬੜਾ ਕਹਿੰਦਾ ਕਿ ਹਾਂ, ਇਹੋ ਜਿਹਾ ਕਿਹੜਾ ਆ ਗਿਆ ਕਿ ਮੇਰੇ ਮੇਰੇ ਬਾਗ ਦੇ ਵਿੱਚ ਸੁੱਤਾ ਪਿਆ। ਬਸੰਤ ਬੜਾ ਖੂਬਸੂਰਤ, ਮਤਲਬ ਵੀ ਵਧੀਆ ਹੱਟਾ ਕੱਟਾ ਜਵਾਨ ਹੁੰਦਾ। ਅਤੇ ਉਹ ਰਾਣੀ ਦੇ ਕਹਿੰਦੀ ਆ ਕਿ ਮੈਂ ਦੇਖੂੰਗੀ ਪਹਿਲਾਂ ਮੁੰਡੇ ਨੂੰ ਕਿ ਕੌਣ ਆ ਇਹ ਜਿਹੜਾ ਆਪਣੇ ਬਾਗਾਂ ਦੇ ਵਿੱਚ ਸੁੱਤਾ ਪਿਆ। ਕਿ ਉਹ ਪੁੱਛਣ ਲੱਗ ਜਾਂਦੇ ਆ ਕਿ ਉਹ ਆਪਦੇ ਬਾਪ ਨੂੰ ਪੁੱਛਣ ਜਾਂਦੀ ਆ ਕਿ ਉਹ ਆਪਣੇ ਬਾਗਾਂ ਦੇ ਵਿੱਚ ਸੁੱਤਾ ਪਿਆ। ਉਹ ਕਹਿੰਦੀ ਵੀ ਉਹ ਰਾਜੇ ਦੀ ਘਰ ਵਾਲੀ ਆਹ ਬੇਟੀ ਕਹਿੰਦੀ ਆ ਕਿ ਮੈਂ ਉਸੇ ਮੁੰਡੇ ਨਾਲ ਵਿਆਹ ਕਰਾਉਣਾ ਵੀ ਜਿਹੜਾ ਆਪਣੇ ਬਾਗਾਂ ਦੇ ਵਿੱਚ ਸੁੱਤਾ ਪਿਆ, ਵੀ ਜੇ ਤੈਂ ਮੇਰੇ ਉਹਦੇ ਨਾਲ ਵਿਆਹ ਨਾ ਕਰਿਆ ਤਾਂ ਕਿਤੇ ਮੈਂ ਉੱਪਰ ਖੜ੍ਹ ਕੇ ਛਾਲ ਮਾਰ ਦੂੰ। ਜਦੋਂ ਉਹ ਰਾਜਾ ਦੇਖਦਾ ਕਿ ਉਹ ਮੁੰਡਾ ਬੜਾ ਖੂਬਸੂਰਤ ਆ ਯਾਰ, ਵਧੀਆ ਹੱਟਾ ਕੱਟਾ ਜਵਾਨ ਆ, ਜਦੋਂ ਉਹਦੇ ਨਾਲ ਗੱਲ ਕਰਦੇ ਆ ਕਿ ਹਾਂ, ਉਹਦੇ ਨਾਲ ਉਸੇ ਟਾਈਮ ਵਿਆਹ ਦਿੰਦੇ ਆ। ਅਤੇ ਉਹ ਕਹਿੰਦਾ ਵੀ ਜਦੋਂ ਜਿਹੜਾ ਕੁਛ ਰਾਜਾ ਕਹਿੰਦਾ ਉਹ ਮੁੰਡੇ ਨੂੰ ਕਹਿੰਦਾ ਵੀ ਜਿਹੜਾ ਕੁਛ ਤੇਰੀ ਜ਼ਿੰਦਗੀ 'ਚ ਪਹਿਲਾਂ ਹੋਇਆ ਤੂੰ ਸਾਰਾ ਕੁਛ ਨੂੰ ਭੁੱਲ ਜਾ।
ਬਸੰਤ ਕਹਿੰਦਾ ਕਿ ਹਾਂ, ਮੈਨੂੰ ਮਨਜ਼ੂਰ ਆ ਸਾਰਾ ਕੁਛ। ਉਹ ਰਾਜਾ ਉਹਨੂੰ ਬੜਾ ਸਮਾਨ ਦਿੰਦਾ ਕਿ ਹਾਂ, ਕਿ ਤੁਸੀਂ ਦੋਵੇਂ ਜਾਣੇ ਮੇਰੇ ਵੱਲੋਂ ਜਾਓ ਅਤੇ ਆਪਦਾ ਵਧੀਆ ਘਰ ਵਸਾਓ। ਉਹ ਬੰਦਾ ਮੁੰਡਾ ਉਹਨੂੰ ਕਹਿੰਦਾ ਘਰ ਵਾਲੀ ਨੂੰ ਆਪਦੀ ਨੂੰ ਕਿ ਮੈਂ ਮੇਰਾ ਤਾਂ ਜਹਾਜ਼ ਏ ਸਫ਼ਰ ਆ, ਵੀ ਮੈਂ ਤਾਂ ਸਫ਼ਰ ਹੀ ਕਰਦਾ ਰਹਿਣਾ ਹਮੇਸ਼ਾ। ਅਤੇ ਉਹ ਰਸਤੇ 'ਚ ਸਵਾਰ ਹੋ ਹੋ ਰਹੇ ਹੁੰਦੇ ਆ, ਜਦੋਂ ਜਾ ਰਹੇ ਹੁੰਦੇ ਆ, ਅਤੇ ਉਹਨਾਂ ਦੋਵਾਂ ਦਾ ਇੱਕ ਵਧੀਆ ਗੂੜ੍ਹਾ ਪਿਆਰ ਹੋ ਜਾਂਦਾ, ਇੱਕ ਦੂਜੇ ਨੂੰ ਵਧੀਆ ਪਸੰਦ ਕਰਨ ਲੱਗ ਜਾਂਦੇ ਆ। ਉਹ ਬੜਾ ਰੋ ਹਰ ਰੋਜ਼ ਨਵੀਂ ਤੋਂ ਨਵੀਂ ਚੀਜ਼ ਦੇਖਦੇ ਆ। ਅਤੇ ਜਿਹੜਾ ਉਹ ਮਤਲਬ ਕਿ ਜਹਾਜ਼ ਦਾ ਕੈਪਟਨ ਹੁੰਦਾ, ਕੈਪਟਨ ਮਾਲਕ ਹੁੰਦਾ, ਉਹ ਕੁੜੀ ਨੂੰ ਦੇਖ ਲੈਂਦਾ ਇੱਕ ਦਿਨ। ਉਹ ਬੜੀ ਮੰਤਰ ਮੁਗਧ ਹੋਈ ਇੱਕ ਵਾਰ ਦੇਖ ਰਹੀ ਹੁੰਦੀ ਆ। ਸੁਦਾਗਰ ਦੇ ਮਨ 'ਚ ਬੇਈਮਾਨੀ ਆ ਜਾਂਦੀ ਹੈ। ਉਹ ਕਹਿੰਦਾ ਵੀ ਜਿਹੜਾ ਇਹ ਮੁੰਡਾ, ਇਹਦੇ ਨਾ ਅੱਗੇ ਨਾ ਪਿੱਛੇ ਕੋਈ, ਨਾ ਵੀ ਰਾਜੇ ਨੇ ਪੁੱਛਣਾ ਵੀ ਰਾਜਕੁਮਾਰੀ ਕਿੱਧਰ ਗਈ, ਵੀ ਇਹਦੇ ਉਹ ਰਾਜੇ ਵੱਲੋਂ ਤਾਂ ਹੋ ਗਿਆ ਉਹਦਾ ਵਿਆਹ, ਵੀ ਨਾ ਪਤਾ ਲੱਗੇ। ਉਹ ਕਹਿੰਦਾ ਵੀ ਜੇ ਮੈਂ ਇਹਨੂੰ ਸਮੁੰਦਰ 'ਚ ਧੱਕਾ ਤਾਂ ਵੀ ਮੇਰਾ ਕੀ ਜਾਣਾ। ਬਸੰਤ ਨੂੰ ਉਹ ਉੱਪਰ ਖੜ੍ਹਾ ਕਰ ਲੈਂਦਾ, ਉੱਪਰ ਲਿਜਾ ਕੇ ਕਿ ਤੂੰ ਉਰੇ ਖੜ੍ਹਾ। ਉਹ ਜਦੋਂ ਮੌਕਾ ਜਿਹਾ ਤਾਣਦਾ ਮਾਲਕ ਜਹਾਜ਼ ਦਾ, ਅਤੇ ਉਹਨੂੰ ਧੱਕਾ ਦੇ ਦਿੰਦਾ ਉਹ ਜਨਾਨੀ ਨੂੰ। ਜਦੋਂ ਉਹ ਸੁੱਟ ਦਿੰਦਾ ਅਤੇ ਰਾਜਕੁਮਾਰ ਆਥਣ ਨੂੰ ਲੱਭਦਾ ਫਿਰਦਾ ਉਹ ਮੁੰਡਾ ਬਸੰਤ, ਬਸੰਤ ਲੱਭਦਾ ਆਪਦੀ ਘਰਵਾਲੀ ਨੂੰ। ਜਦੋਂ ਉਹ ਜਦੋਂ ਉਹ ਵਿਰਲਾਪ ਕਰਦਾ ਕਿ ਯਾਰ ਕਿਤੇ ਡੁੱਬ ਡੱਬ ਨਾ ਗਈ ਹੋਵੇ ਮੇਰੀ ਘਰਵਾਲੀ, ਮੈਂ ਕਿੱਥੇ ਕੀ ਗਈ, ਕਿ ਮੈਨੂੰ ਛੱਡ ਗਈ ਨਾ ਬਾਗੀ ਹੋਵੇ। ਬੜਾ ਯਾਰ ਮਾੜਾ ਹੋਇਆ। ਉਹ ਸੋਚਦਾ ਕਿ ਯਾਰ ਇਹ ਤਾਂ ਹੋ ਨਹੀਂ ਸਕਦਾ ਕਿ ਮੈਨੂੰ ਉਹ ਛੱਡ ਕੇ ਚੱਲ ਗਈ ਹੋਵੇ। ਉਹ ਕਹਿੰਦਾ ਵੀ ਮੈਂ ਉਸੇ ਦਾ ਵਿਸ਼ਵਾਸ ਇੰਤਜ਼ਾਰ ਕਰੂੰਗਾ ਵੀ ਕਦੇ ਨਾ ਕਦੇ ਕਿ ਉਹ ਮੇਰੇ ਲਈ ਮੁੜ ਕੇ ਆਊਗੀ। ਸੁਦਾਗਰ ਸੋਚਦਾ ਵੀ ਯਾਰ ਬੜਾ ਮਾੜਾ ਹੋਇਆ, ਬੜਾ ਉਹ ਹੋਇਆ ਕਿ ਮੈਂ ਜੇਕਰ ਆਪਣੀ ਬੇਟੀ ਦਾ ਇਹਦੇ ਨਾਲ ਵਿਆਹ ਕਰਦਾ। ਉਹ ਕਹਿੰਦਾ ਵੀ ਠੀਕ ਹੈ, ਵੀ ਮੈਂ ਇੱਕ ਸਾਲ ਵਾਸਤੇ ਇੰਤਜ਼ਾਰ ਕਰੂੰਗਾ ਉਹਦਾ, ਕਿ ਉਹ ਤੋਂ ਬਾਅਦ ਤੂੰ ਮੇਰਾ ਉਹਦੇ ਨਾਲ ਵਿਆਹ ਕਰ ਦੀਂ। ਜੇ ਤਾਂ ਉਹ ਆ ਗਿਆ ਮੁੜ ਕੇ ਵੀ ਤੂੰ ਮੇਰਾ ਵਿਆਹ ਕਰ ਦੀਂ, ਵੀ ਨਹੀਂ ਤੂੰ ਰਹਿਣ ਦੇਈਂ। ਉਹਨੂੰ ਐਂ ਹੁੰਦਾ ਵੀ ਉਹ ਲਾਲਚ ਕਰ ਜਾਂਦਾ ਕਿ ਇਹ ਮੇਰੇ ਨਾਲ ਹੀ ਰਹੂਗਾ, ਕਿ ਮੈਨੂੰ ਲੋੜ ਨਹੀਂ ਪੈਣੀ ਦੂਜੇ ਬੰਦੇ ਦੀ। ਕੁਦਰਤ ਦਾ ਵਰਤਾਰਾ ਦੇਖੋ ਇੱਕ, ਕਿ ਇੱਕ ਵਾਰੀ ਮੱਛੀਆਂ ਫੜ ਰਹੇ ਹੁੰਦੇ ਆ। ਜਦੋਂ ਮੱਛੀਆਂ ਫੜ ਰਹੇ ਹੁੰਦੇ ਆ ਨਾ, ਅਤੇ ਵੱਡੀ ਸਾਰੀ ਚੀਜ਼ ਜਾਲ ਦੇ ਵਿੱਚ ਫਸ ਜਾਂਦੀ ਆ। ਉਹ ਇਹ ਕਹਿੰਦੇ ਆ ਵੀ ਬੜੀ ਵੱਡੀ ਯਾਰ ਮੱਛੀ ਹੱਥ ਲੱਗੀ ਆ। ਜਦੋਂ ਉਹ ਕੱਢਦੇ ਆ ਤਾਂ ਇੱਕ ਬੰਦਾ ਨਿਕਲ ਆਉਂਦਾ। ਜਦੋਂ ਇਹ ਹੱਥ ਲਾ ਕੇ ਦੇਖਦੇ ਆ ਨਾ ਕਿ ਉਹਦੇ 'ਚ ਸਾਹ ਹੁੰਦੇ ਆ। ਜਦੋਂ ਉਹ ਮਤਲਬ ਵੀ ਮਾਲੀ ਦੇ ਹੱਥ ਕਰ ਦਿੰਦੇ ਆ, ਉੱਥੇ ਇੱਕ ਮਾਲੀ ਰੱਖਿਆ ਹੁੰਦਾ ਪੋਰਟ 'ਤੇ।
ਅਤੇ ਉਹ ਕਹਿੰਦੇ ਆ ਵੀ ਕੁਦਰਤ ਨੇ ਬੜਾ ਵਧੀਆ ਜਵਾਨ ਬੇਟਾ ਦੇ ਤਾ ਸਾਨੂੰ। ਉਹ ਪਾਲਦੇ ਆ ਉਹਨੂੰ ਅਤੇ ਉਹ ਸਾਰੀ ਕਹਾਣੀ ਉਹਨੂੰ ਦੱਸਦੇ ਆ ਜੋ ਉੱਥੇ ਪੋਰਟ 'ਤੇ ਰੱਖਿਆ ਹੋਇਆ ਹੁੰਦਾ। ਉਹ ਦੱਸਦਾ ਵੀ ਹਾਂ, ਮੈਂ ਉਹ ਇਨਸਾਨ ਆ ਜੋ ਮੈਨੂੰ ਧੱਕਾ ਦਿੱਤਾ ਸੀ। ਉਹ ਦੱਸਦਾ ਉਹਨੂੰ ਵੀ ਕਿ ਮੈਂ ਮੈਨੂੰ ਮੇਰੇ ਘਰ ਬਾਪ ਨੇ ਕੱਢਤਾ ਸੀਗਾ ਰਾਜ ਭਾਗ 'ਚੋਂ। ਉਹ ਦੱਸਣ ਲੱਗ ਜਾਂਦਾ ਕਿ ਇਹ ਉਹ ਉਹ ਦੱਸਣ ਲੱਗ ਜਾਂਦੀ ਹੈ ਜਨਾਨੀ ਜਿਹੜੀ ਉਹਨੂੰ, ਮਤਲਬ ਕਿ ਉਹ ਉਹਨੂੰ ਕੱਢਦੇ ਆ, ਇੱਕ ਵਾਰ ਬਾਹਰ ਨਿਕਲ ਆਉਂਦੀ ਹੈ ਪੋਰਟ 'ਚੋਂ। ਉੱਥੇ ਦੇ ਬੰਦੇ ਲੋਕ ਸੋਚਦੇ ਆ ਵੀ ਯਾਰ ਕੁੜੀ ਇਹ ਸਮੁੰਦਰ 'ਚੋਂ ਕਿਵੇਂ ਨਿਕਲ ਆਈ। ਉਹ ਦੱਸਦੀ ਆ ਕਿ ਮੈਨੂੰ ਔਰ ਮੇਰੇ ਭਾਈ ਨੂੰ ਇਹ ਐਵੇਂ ਐਵੇਂ ਦੂਸ਼ਣ ਲਾ ਕੇ ਵੀ ਸਾਨੂੰ ਕੱਢਤਾ ਸੀਗਾ। ਉਹ ਜਦ ਉਹਨੂੰ ਪਤਾ ਲੱਗਦਾ ਵੀ ਇਹ ਮੇਰੇ ਭਾਈ ਦੀ ਰਾਜ ਭਾਗ ਆ, ਉਹਨੂੰ ਦੱਸਦੇ ਆ ਵੀ ਆਹ ਉਹ ਇਨਸਾਨ ਆ। ਜਦੋਂ ਦੇਖਦੀ ਆ ਕਿ ਹਾਂ ਯਾਰ ਮੇਰਾ ਭਰਾ ਦਾ ਰਾਜ ਆ ਇਹ, ਉਹ ਕਹਿੰਦਾ ਵੀ ਕਿਉਂ ਨਾ ਮੈਂ ਇੱਕ ਕੋਈ ਜੁਗਤ ਵਰਤਾਂ। ਉਹ ਮਾਲਣ ਨੂੰ ਕਹਿੰਦਾ ਨਾ ਕਿ ਤੂੰ ਰਾਜਕੁਮਾਰੀ ਨੂੰ ਸੁਨੇਹਾ ਦੇ ਵੀ ਬਸੰਤ ਹਲੇ ਜਿਉਂਦਾ ਹੈ। ਉਹ ਇੱਕ ਖੇਡ ਖੇਡਦੇ ਆ ਦੋਵੇਂ ਇੱਕ ਦੂਸਰੇ ਨਾਲ, ਅਤੇ ਉਹ ਸੁਦਾਗਰ ਨੂੰ ਇਹ ਗੱਲ ਕਹਿੰਦੇ ਨੇ ਕਿ ਰਾਜਕੁਮਾਰੀ ਨੂੰ ਇਹ ਗੱਲ ਕਹੇ ਵੀ ਮੈਂ ਤੇਰੇ ਨਾਲ ਤਾਂ ਵਿਆਹ ਕਰਾਉਂਗੀ ਜੇ ਤੂੰ ਇਹੋ ਜਿਹਾ ਬੰਦਾ ਲੱਭੇ ਕਿ ਰੂਪ ਅਤੇ ਬਸੰਤ ਦਾ ਕਿੱਸਾ ਬਿਆਨ ਕਰੇ। ਅਤੇ ਸੁਦਾਗਰ ਕਹਿੰਦਾ ਨਾ ਜਦੋਂ, ਅਤੇ ਜਦੋਂ ਉਹਦੀ ਰਾਜੇ ਨਾਲ ਨੇੜਤਾ ਹੁੰਦੀ ਹੈ, ਵੱਡਾ ਵਪਾਰੀ ਹੈ, ਇੱਕ ਵਧੀਆ ਨਾਮ ਆ ਉਹਦਾ, ਅਤੇ ਉਹ ਜਦੋਂ ਰਾਜੇ ਕੋਲ ਜਾਂਦਾ ਕਿ ਮੇਰੀ ਮਦਦ ਕਰੋ ਵੀ ਇਹੋ ਜਿਹਾ ਕਿੱਸਾ ਲੱਭੋ, ਇਹੋ ਜਿਹਾ ਇਨਸਾਨ ਲੱਭੋ ਜੋ ਉਹਨਾਂ ਦਾ ਕਿੱਸਾ ਸੁਣਾਵੇ। ਉਹ ਆਪ ਰੂਪ ਆ, ਉਹ ਦੱਸਦਾ ਵੀ ਨਹੀਂ ਕਿ ਹਾਂ ਬਸੰਤ ਮੇਰਾ ਭਾਈ ਤੀ, ਕਿ ਨਾ ਉਹ ਦੱਸਣ ਲੱਗਦਾ ਕਿ ਰੂਪ ਅਤੇ ਬਸੰਤ ਦਾ ਕਿੱਸਾ ਬਿਆਨ ਕਰੇ। ਉਹ ਸੋਚਦਾ ਕਿ ਸੋਚਦੀ ਆ ਕਿ ਕਾਸ਼ ਮੇਰੇ ਭਾਈ ਦੀ ਕਿਸੇ ਨਾ ਕਿਸੇ ਨੂੰ ਕਥਾ ਪਤਾ ਹੋਵੇ, ਮੇਰੇ ਭਾਈ ਬਾਰੇ ਕਿਸੇ ਨਾ ਕਿਸੇ ਨੂੰ ਪਤਾ ਹੋਵੇ। ਉਹ ਰਾਜਾ ਕਹਿੰਦਾ ਵੀ ਮੈਨੂੰ ਮੇਰੇ ਬੱਚਿਆਂ ਬਾਰੇ ਪਤਾ ਹੋਣਾ ਚਾਹੀਦਾ ਵੀ ਉਹ ਬੜਾ ਸਾਰੀ ਸਾਰੇ ਰਾਜ ਭਾਗ 'ਚ ਢੋਲ ਵਟਵਾਉਂਦੇ ਨੇ ਕਿ ਹਾਂ ਜੇ ਮੇਰੇ ਭਰਾ ਭਾਈ ਨੂੰ ਕਿਸੇ ਨੂੰ ਕਿਸੇ ਕੋਈ ਜਾਣਦਾ ਵੀ ਹਾਂ ਇਹ ਉੱਥੇ ਰਹਿੰਦੇ ਆ ਤਾਂ ਮੈਨੂੰ ਦੱਸੋ ਵੀ ਹਾਂ ਮੇਰਾ ਭਾਈ ਕਿੱਥੇ ਰਹਿੰਦੇ ਆ ਬੱਚੇ ਮੇਰੇ। ਉਹ ਦੱਸਣ ਲੱਗ ਜਾਂਦਾ ਕਿ ਹਾਂ ਉੱਥੇ ਇੱਕ ਜਨਾਨੀ ਹੁੰਦੀ ਆ ਕਿ ਉਹ ਤੇਰੇ ਬੱਚਿਆਂ ਬਾਰੇ ਦੱਸ ਸਕਦੀ ਆ। ਉਹ ਕਹਿੰਦਾ ਨਾ ਵੀ ਹਾਂ ਮੇਰੀ ਬੱਚੀ ਕਿਸੇ ਨੂੰ ਚਿਹਰਾ ਨਹੀਂ ਦਿਖਾਊਗੀ। ਉਹ ਦੂਜੀ ਸ਼ਰਤ ਮੇਰੀ ਇਹ ਹੋਊਗੀ ਵੀ ਰਾਜੇ ਦੇ ਦਰਬਾਰ ਵੀ ਮੇਰੇ ਘਰ ਤੋਂ ਰਾਜੇ ਦੇ ਦਰਬਾਰ ਤੱਕ ਉਹ ਚਾਨਣੀਆਂ ਲਾਉਣੀਆਂ ਪੈਣਗੀਆਂ ਤੈਨੂੰ ਸ- ਇਹ ਮੇਰੇ ਘਰ ਤੋਂ ਤੇਰੇ ਰਾਜ ਭਾਗ ਤੱਕ। ਉਹ ਇਹਦਾ ਕਾਰਨ ਹੁੰਦਾ ਕਿ ਉਹ ਇੱਕ ਕਾਰਨ ਹੁੰਦਾ ਕਿ ਜਿਹੜੇ ਮੁਜਰਮ ਨੇ ਮੈਨੂੰ ਜੇਲ੍ਹ 'ਚ ਸਿੱਟਿਆ ਤੀ, ਵੀ ਇਹ ਦੁਬਾਰੇ ਦੂਜਾ ਸ਼ੜਯੰਤਰ ਨਾ ਰਚੇ, ਵੀ ਜੇ ਉਹਦੇ ਰਾਜੇ ਦੀ ਘਰਵਾਲੀ ਨੂੰ ਜੇ ਇੱਕ ਮਾੜੀ ਵੀ ਭਿਣਕ ਪੈ ਗਈ, ਉਹਨੇ ਸਾਰੀ ਖੇਡ ਖਰਾਬ ਕਰ ਦੇਣੀ ਹੈ। ਅਤੇ ਉਹਦੇ ਵਾਸਤੇ ਇੱਕ ਸਪੈਸ਼ਲ ਰਸਤਾ ਤਿਆਰ ਕੀਤਾ ਜਾਂਦਾ। ਉਹ ਸਾਰਾ ਰਸਤਾ ਭਰ ਦਿੰਦੇ ਆ, ਦੋਵੇਂ ਪਾਸੇ ਰਸਤਾ ਬੰਦ ਕਰ ਦਿੰਦੇ ਆ ਅਤੇ ਡੋਲੀ ਤਿਆਰ ਕਰਦੇ ਆ ਕਿ ਬਸੰਤੋ ਆਪਦੇ ਰਾਜੇ ਦੇ ਦਰਬਾਰ ਨੂੰ ਜਾਂਦੇ ਹੈਗੇ। ਉਹ ਨਵਾਂ ਭੇਸ ਬਣਾਉਂਦੇ ਆ ਅਤੇ ਲੈ ਕੇ ਜਾਂਦੇ ਆ। ਉਹ ਡੋਲੀ 'ਚ ਬੈਠਦਾ ਅਤੇ ਉਹਨੂੰ ਲੈ ਕੇ ਜਾਂਦੇ ਆ ਅਤੇ ਉਹਨੂੰ ਨਹੀਂ ਪਤਾ ਹੁੰਦਾ ਇਸ ਬਾਰੇ। ਉਹਨੂੰ ਉਹ ਦੱਸਣ ਲੱਗ ਜਾਂਦਾ ਆਪਣੇ ਬਾਪ ਨੂੰ ਕਿ ਮੈਨੂੰ ਇੱਕ ਸੌਦਾਗਰ ਖਰੀਦ ਲੈਂਦਾ, ਜਦੋਂ ਮੈਂ ਉੱਥੇ ਜਾਂਦਾ ਅਤੇ ਮੇਰਾ ਵਿਆਹ ਹੋ ਜਾਂਦਾ ਅਤੇ ਉਹ ਮੈਨੂੰ ਸਮੁੰਦਰ 'ਚ ਸਿੱਟ ਦਿੰਦਾ ਅਤੇ ਮੈਂ ਇੱਕ ਕੋਈ ਮੱਲ ਮੈਨੂੰ ਬਚਾ ਲੈਂਦੀ ਆ। ਅਤੇ ਸੌਦਾਗਰ ਕੌਣ ਹੈ? ਉਹ ਦੱਸਦਾ, ਉਹ ਆਪਣੇ ਬਾਪ ਨੂੰ ਦੱਸਦਾ ਕਿ ਆਹ ਜਨਾਨੀ ਆ ਜੋ ਮੈਨੂੰ ਬਚਾਉਂਦੀ ਆ। ਉਹ ਰਾਜਾ ਉਹਨੂੰ ਪੁੱਛਦਾ ਸਾਰੀ ਕਥਾ ਕਿ ਹਾਂ, ਤੂੰ ਦੱਸ ਮੈਨੂੰ ਵੀ ਕਿੱਥੇ ਕਿੱਥੇ ਗਿਆ ਸੀ, ਵੀ ਕਿਹਨੇ ਕਿਹਨੇ ਤੈਨੂੰ ਧੋਖਾ ਦਿੱਤਾ। ਉਹ ਰਾਜਾ ਇਹਨੂੰ ਦੱਸਣ ਲੱਗ ਜਾਂਦਾ ਕਿ ਮੈਂ ਇੱਥੋਂ ਇੱਥੇ ਇੱਥੇ ਗਿਆ ਹੈਗਾ।